Malout ਹਲਕੇ ਦੇ ਕੋਨੇ-ਕੋਨੇ ਤੋਂ ਆਏ ਅਕਾਲੀ ਦਲ ਦੇ ਪਰਿਵਾਰ ਦੇ ਮੈਂਬਰ ਸਾਹਿਬਾਨ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸ਼ਰਧਾਂਜਲੀ ਭੇਟ ਕਰਨਾ ਚਾਹੁੰਦਾ ਰਾਮ ਸਿੰਘ ਜੀ ਨੂੰ, ਜਿਹੜੇ ਪਾਰਟੀ ਦੇ ਸਾਰਾ ਕੁਝ ਸੰਭਾਲੀ ਬੈਠੇ ਸੀ, ਅਚਾਨਕ ਆਪਣੇ ਵਿੱਚੋਂ ਵਿਛੜ ਗਏ। ਕਈ ਵਾਰ ਐਸੇ ਇਨਸਾਨ ਵਿਛੜ ਜਾਂਦੇ ਆ ਜਿਨ੍ਹਾਂ ਦੀ ਬੜੀ ਕਮੀ ਮਹਿਸੂਸ ਹੁੰਦੀ ਹੈ। Malout ਵਾਲਿਓ, ਆ ਪਹਿਲਾ ਇਲੈਕਸ਼ਨ ਹੈ ਜਦੋਂ ਆਪਣੇ ਵਿੱਚ ਵੱਡੇ ਬਾਦਲ ਸਾਹਿਬ ਨਹੀਂ ਹੈ। ਬਾਪੂ ਬਾਦਲ ਨੇ ਬਹੁਤ ਪਿਆਰ ਕੀਤਾ ਇਸ ਇਲਾਕੇ ਨੂੰ। ਮੇਰੇ ਮਾਤਾ ਜੀ ਨੇ ਤੇ Malout ਹਲਕੇ ਨੂੰ ਇੱਕ ਪਰਿਵਾਰ ਸਮਝਿਆ ਸੀ। ਮੈਂ ਕਈ ਵਾਰ ਦੇਖਦਾ ਸੀ ਮੇਰੇ ਮਾਤਾ ਜੀ ਵੱਡੇ ਬਾਦਲ ਸਾਹਿਬ ਨਾਲ Malout ਵਾਸਤੇ ਲੜਦੇ। ਮੈਨੂੰ ਲੱਗਦਾ ਪਹਿਲੀ ਪ੍ਰਾਇਰਟੀ ਉਹਨਾਂ ਵਾਸਤੇ Malout ਸੀ। ਤੁਹਾਡੇ ਘਰ ਘਰ ਨਾਲ ਉਹ ਸੰਬੰਧ। ਅੱਜ ਦਾ ਇਲੈਕਸ਼ਨ ਮੈਂ ਇਕੱਲਾ ਲੜ ਰਿਹਾ, ਬਹੁਤ ਵੱਡਾ ਬੋਝ ਹੈ। ਤਿੰਨ ਮਹੀਨੇ ਹੋ ਗਏ ਮੈਨੂੰ ਪੂਰੇ ਪੰਜਾਬ ਵਿੱਚ ਪੰਜਾਬ ਬਚਾਓ ਯਾਤਰਾ ਕਰਦੇ, ਤਕਰੀਬਨ ਅੱਸੀ ਹਲਕਿਆਂ ਜਾ ਕੇ ਯਾਤਰਾ ਤੇ ਗਿਆ। ਬੱਤੀ ਤੇਤੀ ਸੌ ਕਿਲੋਮੀਟਰ ਮੈਂ ਗੱਡੀ 'ਚ ਗਿਆ। ਜਿੱਥੇ ਵੀ ਗਿਆ ਮੈਂ ਕਿਸਾਨ ਮਿਲੇ, ਗਰੀਬ ਮਿਲੇ, ਵਪਾਰੀ ਮਿਲੇ, ਸਾਰਿਆਂ ਦੇ ਵਿੱਚ ਇੱਕ ਗੁੱਸਾ ਦੇਖਿਆ ਝਾੜੂ ਵਾਲਿਆਂ ਦੇ ਖਿਲਾਫ। Malout ਵਾਲਿਓ, ਤੁਸੀਂ ਜਾਣਦੇ ਹੋ, ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ ਕੀ ਆਪਣੇ ਨਾਲ ਬੇਇਨਸਾਫੀ ਹੋਈ ਹੈ ਕਿ ਨਹੀਂ। ਮੈਨੂੰ ਉਹ ਦਿਨ ਵੀ ਯਾਦ ਆ Malout, ਜਿੱਥੇ ਮੈਂ ਤੁਹਾਨੂੰ ਸਹੀ ਦੱਸਾਂ, ਜੇ ਬਾਪੂ ਬਾਦਲ ਇਸ ਇਲਾਕੇ ਦੇ ਨਾ ਹੁੰਦੇ, ਇਸ ਇਲਾਕੇ ਦੇ ਚੀਫ ਮਿਨਿਸਟਰ ਨਾ ਹੁੰਦੇ ਜਾਂ ਇਸ ਇਲਾਕੇ ਦੇ ਨਾ ਰਹਿਣ ਹੁੰਦੇ, ਕਿਤੇ ਇਹਨਾਂ ਦਾ ਮਾਝੇ ਜਾਂ ਕਿਤੇ ਹੁੰਦਾ, ਆਹ ਹਲਕਾ ਨਹੀਂ ਹੋਣਾ ਸੀ। ਇੱਥੇ ਮਰਗਾਬੀਆਂ ਹੋਣੀਆਂ ਸੀ, ਇੱਥੇ ਸੇਮ ਨਾਲ ਤਬਾਹ ਹੋ ਗਿਆ ਸੀ। ਆ ਤਾਂ ਉਹਨਾਂ ਦੀ ਮਿਹਨਤ, ਉਹਨਾਂ ਦਾ ਲਗਨ ਕਿ ਹਿੰਮਤ ਨਹੀਂ ਹਾਰੀ, ਪਰ ਇਸ ਇਲਾਕੇ ਨੂੰ ਬਚਾ ਕੇ ਰੱਖਿਆ। ਸਹੀ ਮਾਇਨੇ ਤੇ ਇੱਥੇ ਤਾਂ ਇਸ ਇਲਾਕੇ ਵਿੱਚ ਹੋਰ ਕਿਸੇ ਨੂੰ ਤਾਂ ਵੋਟ ਪਾਉਣ ਦੀ ਪਾਉਣੀ ਚਾਹੀਦੀ ਵੀ ਨਹੀਂ ਹੈ, ਸੋਚਣਾ ਵੀ ਨਹੀਂ ਚਾਹੀਦਾ। ਪਰ ਆਪਣੇ ਕੌਮ ਵਿੱਚ, ਆਪਣੇ ਪੰਜਾਬੀਆਂ ਵਿੱਚ ਇੱਕ ਬਹੁਤ ਵੱਡੀ ਬਿਮਾਰੀ ਹੈ, ਆਪਾਂ ਤਜਰਬਾ ਕਰਨਾ ਨਹੀਂ ਛੱਡਦੇ। ਜਿਹੜਾ ਆਉਂਦਾ, ਹਾਂ ਤੈਨੂੰ ਵੀ ਦੇਖ ਲੈਂਦੇ ਹਾਂ, ਪੰਜ ਸਾਲ ਤੈਨੂੰ ਦੇ ਦਿੰਦੇ ਹਾਂ, ਹੋਰ ਆਊਗਾ ਚੱਲ ਤੂੰ ਵੀ ਲੈ ਲਾ, ਫਿਰ ਪੰਜ ਸਾਲ ਫਿਰ ਜੁੱਤੀਆਂ ਖਾਂਦੇ ਆ ਤੇ ਫਿਰ ਰੋਈ ਵੀ ਜਾਂਦੇ ਆ ਕਿ ਐਤਕੀ ਪੰਜ ਸਾਲ ਬਹੁਤ ਮਾੜੀ ਹੋਈ, ਪਰ ਦੂਜਾ ਆ ਜਾਊਗਾ, ਚੱਲ ਤੂੰ ਵੀ ਲੈ ਲੈ ਪੰਜ ਸਾਲ। ਤੁਹਾਡੇ ਤੋਂ ਸਿਆਣੇ ਗੁਜਰਾਤੀ ਹੈ, ਪੈਂਤੀ ਸਾਲ ਹੋ ਗਏ ਮੋਦੀ ਨੂੰ ਹੀ ਵੋਟ ਪਾਉਂਦੇ, ਹੋਰ ਕਿਸੇ ਨੂੰ ਪਾਉਂਦੇ ਹੀ ਨਹੀਂ। ਆ ਝਾੜੂ ਵਾਲੇ ਹਜ਼ਾਰ ਚਲੇ ਗਏ ਉੱਥੇ ਵੋਟ ਮੰਗਣ, ਜੁੱਤੀਆਂ ਮਾਰ ਕੇ ਭੇਜਿਆ, ਕਹਿੰਦਾ ਸਾਨੂੰ ਲੋੜ ਹੀ ਨਹੀਂ ਇੱਥੇ, ਤੁਹਾਨੂੰ ਲੋੜ ਹੀ ਨਹੀਂ ਅਕਾਲੀ ਦਲ ਤੋਂ ਬਗੈਰ, ਬਾਦਲ ਸਾਹਿਬ ਤੋਂ ਬਗੈਰ ਤੁਹਾਨੂੰ ਲੋੜ ਹੀ ਨਹੀਂ, ਕਿਉਂਕਿ ਤੁਹਾਨੂੰ ਪੰਜਾਹ ਸਾਲ ਦਾ ਤਜਰਬਾ ਹੈ, ਪੰਜਾਹ ਸਾਲ ਦਾ ਤਜਰਬਾ ਹੈ ਕਿ ਇੱਥੇ ਇਸ ਇਲਾਕੇ ਵਿੱਚ ਤੇ ਪੰਜਾਬ ਵਿੱਚ ਇੱਟ ਉਦੋਂ ਹੀ ਲੱਗੀ ਹੈ ਜਦੋਂ ਬਾਦਲ ਸਾਹਿਬ ਦੀ ਸਰਕਾਰ ਜਾਂ ਅਕਾਲੀ ਦਲ ਦੀ ਸਰਕਾਰ। ਆ Malout ਕੀ ਸੀ? ਮੈਨੂੰ ਯਾਦ ਆ ਜਦੋਂ ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ ਫਰੀਦਕੋਟ ਪਾਰਲੀਮੈਂਟ ਹਲਕੇ 'ਚ, ਮੈਂ ਜਮਾਂ ਛੋਟਾ ਜਿਹਾ ਸੀ, ਛਿਆਨਵੇਂ 'ਚ Malout ਦੀ ਗਲੀਆਂ ਮੈਂ ਦੇਖੀਆਂ ਨਹੀਂ ਸੀ, ਇੱਥੇ ਹੀ ਰਹਿੰਦਾ ਸੀ। ਜਦੋਂ ਗਲੀਆਂ 'ਚ ਗਿਆ ਨਾ, ਸੀਵਰੇਜ ਤੇ ਪੀਣ ਵਾਲਾ ਪਾਣੀ ਦਾ ਮੇਲ ਸੀ, ਇਕੱਠੇ ਪੀਂਦੇ, ਸੀਵਰੇਜ ਦਾ ਪਾਣੀ ਪੀਂਦੇ ਸੀ ਲੋਕੀ। ਤੁਸੀਂ ਆਪਣੀ ਉੱਧਰ ਸ਼ਹਿਰ ਵੜ ਨਹੀਂ ਸਕਦੇ ਸੀ। ਜਿਹੜੇ ਨਵੇਂ ਬੱਚੇ ਆ ਨਾ, ਇਹਨਾਂ ਨੇ ਉਹ ਦਿਨ ਦੇਖੇ ਨਹੀਂ। ਉਹਨਾਂ ਨੇ ਚੰਗੀਆਂ ਚੀਜ਼ਾਂ ਦੇਖ ਲਈਆਂ, ਉਹ ਦਿਨ ਨਹੀਂ ਦੇਖੇ ਜਿਸ ਦਿਲ ਜਿਸ ਜਗ੍ਹਾ ਤੋਂ ਕੱਢਿਆ ਬਾਦਲ ਸਾਹਿਬ ਨੇ ਇਸ ਇਲਾਕੇ ਨੂੰ। ਮੁੱਖ ਮੰਤਰੀ ਇੱਕ ਰਾਤ 'ਚ ਨਹੀਂ ਬਣਦਾ, ਇੱਕ ਰਾਤ 'ਚ ਲੀਡਰ ਨਹੀਂ ਬਣਦਾ। ਲੀਡਰ ਬਣਦਾ ਜਿਹੜਾ ਤੂਫਾਨ ਵਿੱਚੋਂ ਨਿਕਲਿਆ ਹੋਏ, ਅੱਗ ਵਿੱਚੋਂ ਨਿਕਲਿਆ ਹੋਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਐ ਨਹੀਂ ਬਣ ਗਏ, ਸੱਤਰ ਸਾਲ ਸੇਵਾ ਕੀਤੀ, ਤੁਹਾਡੇ ਵਿੱਚ ਰਹੇ, ਘਰ ਘਰ ਤੁਹਾਡੇ ਗਏ, ਤਾਂ ਅੱਜ ਮੁੱਖ ਮੰਤਰੀ ਪਹੁੰਚੇ। ਆਪਾਂ ਤੇ ਇੱਕ ਦਿਨ ਚ ਭਗਵੰਤ ਮਾਨ ਨੂੰ ਬਣਾ ਲਿਆ। ਆ ਕੀ ਕੀਤਾ ਤੁਹਾਡੇ? ਪਰਸੋਂ ਚੌਥੇ ਕੱਲ ਆਇਆ ਸੀ, ਪਰਸੋਂ ਆਇਆ ਸੀ, ਕੱਲ ਸਾਰਾ ਬਾਜ਼ਾਰ ਬੰਦ ਸੀ, ਪੁਲਿਸ ਆਈ, ਬਾਜ਼ਾਰ ਬਾਜ਼ਾਰ ਬੰਦ ਕਰਤਾ। ਅੱਜ ਹੁਣੀ ਮੌੜ ਮੰਡੀ ਗਿਆ, ਸੱਤ ਪੁਲਿਸ ਆਈ, ਸਾਰੀਆਂ ਦੁਕਾਨਾਂ ਦੇ ਸ਼ਟਰ ਬੰਦ ਕਰਤੇ, ਸਾਰਿਆਂ ਨੂੰ ਅੰਦਰ ਕਰਤੇ, ਕਹਿੰਦੇ ਤਾਂ ਰੋਡ ਸ਼ੋਅ ਟੱਪਣਾ ਹੈ। ਜੇ ਮੁੱਖ ਮੰਤਰੀ ਹੈ ਤੇ ਫਿਰ ਦੁਕਾਨ ਬੰਦ ਕਰਨ ਦੀ ਕੀ ਲੋੜ ਹੈ? ਦੁਕਾਨਾਂ ਨੂੰ ਲਾ ਕੇ ਮਿਲੇ। ਪਰ ਨਹੀਂ, ਉਹ ਫੀਲਿੰਗ ਲੈ ਰਿਹਾ ਕਿ ਮੈਂ ਮੁੱਖ ਮੰਤਰੀ ਹਾਂ, ਬਾਦਸ਼ਾਹ ਹਾਂ।
ਅਸਲੀ ਮੁੱਖ ਮੰਤਰੀ ਸੀ ਬਾਦਲ ਬਾਦਲ ਸਾਹਿਬ, ਤੁਹਾਡੇ ਵਿੱਚ ਹੀ ਰਹਿੰਦੇ ਸੀ। ਬੀਬੀ ਜੀ ਤੁਹਾਡੇ ਹਲਕੇ 'ਚ ਤੁਸੀਂ ਬੀਬੀ ਜੀ ਮੁੱਖ ਮੁੱਖ ਮੰਤਰੀ ਦੀ ਧਰਮ ਪਤਨੀ ਸੀ, ਇਕੱਲੇ ਕਾਰ ਚਲਾਉਂਦੇ ਸੀ ਕਿ ਨਹੀਂ ਤੁਹਾਡੇ ਕੋਲੇ ਹੈ? ਇਹ ਇਹਦੀ ਇਹਦੀ ਘਰ ਵਾਲੀ ਦੇਖੋ, ਮਤਲਬ ਪੰਜਾਹ ਜੀਪਾਂ ਨਾਲ ਜਾਂਦੀਆਂ ਪੁਲਿਸ, ਐਸਐਸਪੀ, ਡੀਸੀ ਨਾਲ, ਇਹਦੀ ਮਾਤਾ ਨਾਲ ਵੀ, ਇਹਦੀ ਭੈਣ ਨਾਲ ਵੀ। ਆ ਆਮ ਆਦਮੀ ਪਾਰਟੀ ਹੈ। ਅੱਜ ਇੱਥੇ ਬੀਬੀਆਂ ਬੈਠੀਆਂ ਯਾਦ ਕਰਦੀਆਂ ਹੋਣੀਆਂ ਬਾਦਲ ਸਾਹਿਬ ਨੂੰ, ਕਿਉਂਕਿ ਬਾਦਲ ਸਾਹਿਬ ਹਰ ਮਹੀਨੇ ਆਟਾ ਦਾਲ ਦਿੰਦੇ ਸੀ, ਸ਼ਗਨ ਦਿੰਦੇ ਸੀ, ਪੈਨਸ਼ਨਾਂ ਦਿੰਦੇ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕੀਤੀ। ਸੱਤ ਸਾਲ ਹੋ ਗਏ ਸਾਰਾ ਬੰਦ ਹੋਏ ਨੂੰ। ਤੁਸੀਂ ਇੱਥੇ ਬੈਠੇ ਹੋ, ਸਾਰਿਆਂ ਨੂੰ ਟਿਊਬਵੈੱਲ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤੇ, ਤੁਹਾਡੀਆਂ ਨਹਿਰਾਂ ਬਾਦਲ ਸਾਹਿਬ ਨੇ ਬਣਾਈਆਂ, ਕੱਸੀਆਂ ਬਾਦਲ ਸਾਹਿਬ ਨੇ ਬਣਾਈਆਂ, ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ, ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਇਆ, ਮੰਡੀਆਂ ਬਾਦਲ ਸਾਹਿਬ ਬਣਾਈਆਂ, ਸੇਮ ਤੋਂ ਕੱਢਿਆ ਬਾਦਲ ਸਾਹਿਬ ਨੇ। ਪਰ ਜਦੋਂ ਵੋਟਾਂ ਦਾ ਸਮਾਂ ਆਉਂਦਾ ਹੈ, ਮਸਾਂ ਮਸਾਂ ਲੜ ਲੁੜ ਕੇ ਅੱਗੇ ਵਧੀਦਾ, ਕਈ ਵਾਰ ਤਾਂ ਹਰਾ ਦਿੰਦੇ ਹਾਂ। ਫਿਰ ਆਪਾਂ ਕਿਵੇਂ ਜੇ ਆਪ ਹੀ ਨਹੀਂ ਇਨਸਾਫ ਦਿੰਦੇ ਤੁਸੀਂ, ਫਿਰ ਤੁਸੀਂ ਲੀਡਰਾਂ ਤੋਂ ਕਿਉਂ ਇਨਸਾਫ ਚਾਹੁੰਦੇ ਹੋ? ਜੇ ਆਪ ਹੀ ਫੈਸਲੇ ਕਰਦੇ ਹੋ, ਫਿਰ ਭਗਵੰਤ ਮਾਨ ਵਰਗਾ ਮਿਲੂ ਤੁਹਾਨੂੰ ਜਿਹੜਾ ਨਾਲੇ ਕੁੱਟੂ। ਤੁਸੀਂ ਆਹ ਦੇਖ ਲਓ ਬਾਰਡਰ ਤੇ ਕੀ ਕੀਤਾ ਇਹਨਾਂ ਨੇ, ਤੁਹਾਨੂੰ ਟੱਪਣ ਨਹੀਂ ਦਿੱਤਾ। ਭਗਵੰਤ ਮਾਨ ਤੇ ਹਮੇਸ਼ਾ ਇਕੱਠੇ ਹੋ ਗਏ। ਇਸ ਕਰਕੇ malout ਵਾਲਿਓ, ਆਹ ਜਿਹੜੇ ਦਸ ਸਾਲ ਆਪਾਂ ਖਰਾਬ ਕੀਤੇ ਨਾ, ਜੇ ਨਾ ਕੀਤੇ ਹੁੰਦੇ ਬਹੁਤ ਅੱਗੇ ਚਲੇ ਜਾਣਾ ਸੀ। ਅਸੀਂ ਤਾਂ ਇੱਥੇ ਇਹੋ ਜਿਹੀਆਂ ਚੀਜ਼ਾਂ ਬਣਾਉਣ ਲੱਗੇ ਸੀ, ਪਛਾਣ ਨਹੀਂ ਆਉਣੀ ਸੀ, ਪਰ ਆਪਾਂ ਆਪਣਾ ਨੁਕਸਾਨ ਕਰ ਲਿਆ। ਉਹ ਦਸ ਸਾਲ ਬਾਦਲ ਸਾਹਿਬ ਦੇ ਦੇਖੋ, ਏਮਜ਼ ਵਰਗੇ ਹਸਪਤਾਲ ਆ ਗਏ, ਪਾਵਰ ਪਲਾਂਟ ਆ ਗਏ, ਰਿਫਾਈਨਰੀਆਂ ਆ ਗਈਆਂ, ਕਿੰਨਾ ਕੁਛ ਆ, ਸੜਕਾਂ। ਅੱਜ malout ਤੋਂ ਤੁਸੀਂ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਕਿੰਨਾ ਸੌਖਾ ਜਾਂਦੇ ਹੋ। ਸੜਕਾਂ ਦੇਖੋ, ਆ ਸਾਰੀਆਂ ਉਦੋਂ ਦੀਆਂ ਮਨਜ਼ੂਰ ਹੈ। ਆਹ ਤਾਂ ਆਪਣੀ ਸਰਕਾਰ ਨੇ ਆਈ ਤਾਂ ਹੌਲੀ ਹੌਲੀ ਕੰਮ ਚੱਲਦਾ ਰਿਹਾ। ਜੇ ਆਪਣੀ ਹੁੰਦੀ ਆ ਸਾਰੀਆਂ ਚੀਜ਼ਾਂ ਉਹ ਪੰਜ ਛੇ ਸਾਲ ਪਹਿਲਾਂ ਹੀ ਬਣ ਜਾਣੀਆਂ ਸੀ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਤੁਸੀਂ ਪਰਿਵਾਰ ਦੇ ਮੈਂਬਰ ਹੋ। ਮੈਂ ਇੱਥੇ ਕੋਈ ਲੈਕਚਰ ਦੇਣ ਨਹੀਂ ਆਇਆ, ਮੈਂ ਪਰਿਵਾਰ ਨੂੰ ਬਹਿਣ ਆਇਆ ਤੁਹਾਡੇ ਨਾਲ। ਤੁਹਾਡੇ ਤੇ ਜਿੰਨਾ ਤੁਹਾਡਾ ਹੱਥ ਮੇਰੇ ਤੇ ਹੈ, ਉਨਾ ਹੀ ਮੇਰਾ ਹੱਥ ਤੁਹਾਡੇ ਤੇ ਹੈ। ਦੇਖੋ, ਮੇਰੀ ਮਾਤਾ ਨੇ ਤੁਹਾਨੂੰ ਸਹੀ ਮਾਇਨੇ ਤੇ ਮੇਰੇ ਨਾਲੋਂ ਵੱਧ ਪਿਆਰ ਕੀਤਾ। ਕਈ ਵਾਰ ਮੇਰੇ ਨਾਲ ਲੜ ਜਾਂਦੇ ਸੀ, ਬਾਦਲ ਸਾਹਿਬ malout ਵਾਸਤੇ ਆਹ ਦੇਣਾ, malout ਵਾਸਤੇ ਆਹ ਦੇਣਾ, ਤੇ ਉੱਥੇ ਸੀਐਮ ਹਾਊਸ 'ਚ ਖਾਸ ਆਵਾਜ਼ ਆਉਂਦੀ ਸੀ, ਕੋਈ malout ਵਾਲਾ ਤਾਂ ਨਹੀਂ ਆਇਆ।
ਇਸ ਕਰਕੇ ਮੈਂ ਬੇਨਤੀ ਕਰਦਾ, ਵਾਪਸ ਆਪਣਾ ਸਰਕਾਰ ਲੈ ਕੇ ਆਈਏ। ਆਹ ਇਲਾਕਾ ਤਾਂ ਪੰਜਾਬ ਤਾਂ ਬਚੂਗਾ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਾਪਸ ਆਊਗੀ ਤੇ ਬਾਦਲ ਪਰਿਵਾਰ ਦੇ ਵਿੱਚ ਫਿਰ ਤੋਂ ਅਸੀਂ ਇੱਥੇ ਸਰਕਾਰ ਚੀਫ ਮਿਨਿਸਟਰ ਬਣਾਂਗੇ। ਸੀ ਬੌਬੀ ਮਾਨ ਜੀ, ਬੌਬੀ ਮਾਨ ਜੀ ਜ਼ੋਰਾ ਸਿੰਘ ਮਾਨ ਦੇ ਬੇਟੇ ਹੈ। ਜ਼ੋਰਾ ਸਿੰਘ ਮਾਨ ਉਹ ਇਨਸਾਨ ਸੀ, ਜਦੋਂ ਅੱਤਵਾਦ ਦਾ ਵੇਲਾ ਸੀ ਨਾ, ਉਦੋਂ ਕੋਈ ਪਤਾ ਨਹੀਂ ਹੁੰਦਾ ਸੀ ਕਦੋਂ ਹਮਲਾ ਹੋ ਜਾਊਗਾ। ਕੱਲੇ ਸ਼ਖਸ ਸੀ ਜਿਹੜੇ ਬਾਦਲ ਸਾਹਿਬ ਦੇ ਨਾਲ ਪਿਛਲੀ ਸੀਟ ਤੇ ਬਹਿੰਦੇ ਸੀ, ਬੰਦੂਕ ਲੈ ਕੇ, ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ। ਮਲੋਟ ਵਾਲਿਓ, ਮੈਂ ਤੁਹਾਨੂੰ ਇੱਕ ਸੱਚੀ ਦੱਸਾਂ, ਸੱਚੀ ਸ਼ਰਧਾਂਜਲੀ ਬਾਦਲ ਸਾਹਿਬ ਨੂੰ ਹੋਊਗੀ ਜੇ ਘੱਟ ਤੋਂ ਘੱਟ ਇੱਥੇ ਚਾਲੀ ਹਜ਼ਾਰ ਤੇ ਵਧਾਓ ਤੁਸੀਂ।